ਐਸ ਸੀ ਬੀਸੀ ਮੋਰਚਾ ਆਗੂਆਂ ਨੇ ਦੋਸ਼ ਲਗਾਇਆ ਕਿ ਗੁਰਦੁਆਰਾ ਅੰਬ ਸਾਹਿਬ ਦਾ ਮੈਨੇਜਰ ਗੁਰਦੁਆਰਾ ਸਾਹਿਬ ਨੇੜੇ ਕੱਟੇ ਜਾ ਰਹੇ ਅੰਬਾਂ ਦੇ ਦਰਖਤਾਂ ਨੂੰ ਰੋਕਣ ਵਿੱਚ ਨਹੀਂ ਦੇ ਰਿਹਾ ਸਹਿਯੋਗ। ਉਨ੍ਹਾਂ ਕਿਹਾ, ਗੁਰਦੁਆਰਾ ਅੰਬ ਸਾਹਿਬ ਦੇ ਇਤਿਹਾਸ ਨੂੰ ਮਿਟਾਉਣ ਦੀਆਂ ਹੋ ਰਹੀਆਂ ਕੋਝੀਆਂ ਚਾਲਾਂ, ਗੁਰਦੁਆਰਾ ਸਾਹਿਬ ਦੇ ਮੈਨੇਜਰ ਨੂੰ ਲਿਖਤੀ ਦਰਖਾਸਤ ਦੇਣ ਦੇ ਬਾਵਜੂਦ ਨਹੀਂ ਕੀਤਾ ਰੋਸ ਪ੍ਰਦਰਸ਼ਨ ਦਾ ਸਹਿਯੋਗ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਕੀਤੇ ਗਏ ਦਰਖਤ ਲਗਾਉਣ ਦੇ ਹੁਕਮ ਤਹਿਤ ਲਗਾ ਰਹੇ ਲੀਡਰ ਨਵੇਂ ਰੁੱਖ, ਸੌ ਸਾਲਾਂ ਦੇ ਦਰਖਤਾਂ ਦੀ ਨਹੀਂ ਪਰਵਾਹ। ਇਸ ਵਿਸ਼ੇ ਤੇ ਜਦੋਂ ਗੁਰਦੁਆਰਾ ਅੰਬ ਸਾਹਿਬ ਦੇ ਮੈਨੇਜਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਸ ਦਿਨ ਸਾਨੂੰ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਜਾਣਾ ਪੈ ਗਿਆ ਸੀ। ਅਸੀਂ ਹਰ ਪੱਖੋਂ ਮੋਰਚੇ ਵਾਲਿਆਂ ਦੇ ਨਾਲ ਹਾਂ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸ ਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਗੁਰਦੁਆਰਾ ਅੰਬ ਸਾਹਿਬ ਦੇ ਨੇੜੇ ਲੱਗੇ ਹੋਏ ਅੰਬਾਂ ਦੇ ਦਰਖਤਾਂ ਨੂੰ ਕੱਟਣ ਦੇ ਵਿਰੋਧ ਵਿੱਚ ਮਿਤੀ ਚਾਰ ਸਤੰਬਰ ਨੂੰ ਪੁੱਡਾ ਦਫ਼ਤਰ ਦਾ ਘਿਰਾਓ ਕੀਤਾ ਗਿਆ ਸੀ। ਐਸ ਸੀ ਬੀਸੀ ਮੋਰਚਾ ਆਗੂਆਂ ਵੱਲੋਂ ਇਸ ਬਾਰੇ ਗੁਰਦੁਆਰਾ ਅੰਬ ਸਾਹਿਬ ਦੇ ਮੈਨੇਜਰ ਰਜਿੰਦਰ ਸਿੰਘ ਟੌਹੜਾ ਨੂੰ ਇਸ ਰੋਸ ਪ੍ਰਦਰਸ਼ਨ ਵਿੱਚ ਸਹਿਯੋਗ ਕਰਨ ਬਾਰੇ ਲਿਖਤੀ ਬੇਨਤੀ ਕੀਤੀ ਗਈ ਸੀ, ਪਰ ਮੈਨੇਜਰ ਸਾਹਿਬ ਨੇ ਨਾ ਤਾਂ ਲੰਗਰ ਦਾ ਪ੍ਰਬੰਧ ਕੀਤਾ ਤੇ ਨਾ ਹੀ ਸੰਗਤਾਂ ਨੂੰ ਇਸ ਪ੍ਰਦਰਸ਼ਨ ਵਿੱਚ ਸ਼ਾਮਿਲ ਹੋਣ ਦੀ ਅਪੀਲ ਕੀਤੀ, ਜਦਕਿ ਇਹ ਰੋਸ ਪ੍ਰਦਰਸ਼ਨ ਗੁਰਦੁਆਰਾ ਸਾਹਿਬ ਦੇ ਅੰਬਾਂ ਨੂੰ ਬਚਾਉਣ ਲਈ ਕੀਤਾ ਗਿਆ ਸੀ। ਵੱਖ-ਵੱਖ ਪਿੰਡਾਂ ਤੋਂ ਆਈ ਸੰਗਤ ਨੇ ਬਹੁਤ ਬੁਰਾ ਮਨਾਇਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਨੂੰ ਮੈਨੇਜਰ ਰਜਿੰਦਰ ਸਿੰਘ ਟੌਹੜਾ ਨੂੰ ਤੁਰੰਤ ਬਰਖਾਸਤ ਕਰਨ ਦੀ ਪ੍ਰੈਸ ਸਾਹਮਣੇ ਮੰਗ ਕੀਤੀ। ਇਸ ਸਬੰਧੀ ਪ੍ਰੈਸ ਨਾਲ ਗੱਲਬਾਤ ਕਰਦਿਆਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਬੜੇ ਦੁੱਖ ਦੀ ਗੱਲ ਹੈ ਕਿ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਕੀਤੇ ਗਏ ਰੁੱਖ ਲਗਾਉਣ ਦੇ ਹੁਕਮਾਂ ਦੀਆਂ ਇਹ ਅਕਾਲੀ ਲੀਡਰ ਧੱਜੀਆਂ ਉਡਾ ਰਹੇ ਹਨ ਤੇ ਛੋਟੇ-ਛੋਟੇ ਦਰਖਤ ਲਗਾ ਕੇ ਫੋਟੋਆਂ ਖਿਚਵਾ ਕੇ ਡਰਾਮੇ ਕਰ ਰਹੇ ਹਨ ਤੇ ਜੋ ਸੌ ਸਾਲਾਂ ਤੋਂ ਵੱਧ ਪੁਰਾਣੇ ਦਰਖਤ ਹਨ, ਉਹਨਾਂ ਨੂੰ ਬਚਾਉਣ ਲਈ ਲੋਕਾਂ ਦਾ ਸਹਿਯੋਗ ਤੱਕ ਨਹੀਂ ਦੇ ਰਹੇ। ਇਸ ਤੋਂ ਸਾਬਤ ਹੁੰਦਾ ਹੈ ਕਿ ਇਹ ਸਾਰੀ ਮਿਲੀ ਭੁਗਤ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਸੰਗਤ ਦੀ ਬੇਨਤੀ ਤੇ ਗੌਰ ਕਰਦੇ ਹੋਏ ਜਥੇਦਾਰ ਸਾਹਿਬ ਅਤੇ ਪ੍ਰਧਾਨ ਸਾਹਿਬ ਇਸ ਮੈਨੇਜਰ ਨੂੰ ਤੁਰੰਤ ਬਰਖਾਸਤ ਕਰਕੇ ਕੋਈ ਸੂਝਵਾਨ ਗੁਰਸਿੱਖ ਸੋਚ ਵਾਲਾ ਸੇਵਾਦਾਰ ਮੈਨੇਜਰ ਨਿਯੁਕਤ ਕਰਨ।
ਇਸ ਮੌਕੇ ਮੋਰਚਾ ਆਗੂ ਅਵਤਾਰ ਸਿੰਘ ਨਗਲਾ, ਜਥੇਦਾਰ ਕਿਰਪਾਲ ਸਿੰਘ ਖਾਲਸਾ ਅਤੇ ਹਰਨੇਕ ਸਿੰਘ ਮਲੋਆ ਨੇ ਗੱਲਬਾਤ ਕਰਦਿਆਂ ਕਿਹਾ ਕਿ ਬੜੇ ਦੁੱਖ ਦੀ ਗੱਲ ਹੈ ਕਿ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਛੇੜਛਾੜ ਹੋ ਰਹੀ ਹੈ, ਲੋਕ ਆਵਾਜ਼ ਉਠਾ ਰਹੇ ਹਨ, ਪਰ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਅਤੇ ਕਮੇਟੀ ਮੈਂਬਰ ਕੋਈ ਸਹਿਯੋਗ ਨਹੀਂ ਕਰ ਰਹੇ। ਅਸੀਂ ਇੱਕ ਵੀ ਦਰਖਤ ਕੱਟਣ ਨਹੀਂ ਦੇਵਾਂਗੇ, ਇਸ ਲਈ ਭਾਵੇਂ ਸਾਡੀ ਜਾਨ ਚਲੀ ਜਾਵੇ। ਇਸ ਮੌਕੇ ਮਾਸਟਰ ਬਨਵਾਰੀ ਲਾਲ, ਕਰਮ ਸਿੰਘ ਕੁਰੜੀ, ਸ਼ਵਿੰਦਰ ਸਿੰਘ ਲੱਖੋਵਾਲ, ਹਰਵਿੰਦਰ ਕੋਹਲੀ, ਹਰਪਾਲ ਸਿੰਘ ਢਿੱਲੋਂ, ਪੂਨਮ ਰਾਣੀ, ਜਤਿੰਦਰ ਕੌਰ, ਰਜਿੰਦਰ ਕੌਰ, ਜੋਗਿੰਦਰ ਕੌਰ ਸੰਧੂ, ਸੁਨੀਤਾ ਸ਼ਰਮਾ, ਅਵਤਾਰ ਸਿੰਘ, ਨੰਬਰਦਾਰ ਬਲਵਿੰਦਰ ਸਿੰਘ ਮਲੋਆ, ਨੰਬਰਦਾਰ ਬਲਜਿੰਦਰ ਸਿੰਘ, ਦਰਸ਼ਨ ਸਿੰਘ ਰਾਠੀ, ਨਾਗਰ ਸਿੰਘ ਮਕੜਿਆ, ਮਨਜੀਤ ਸਿੰਘ ਮੇਵਾ ਆਦਿ ਹਾਜ਼ਰ ਹੋਏ। ਜਦੋਂ ਇਸ ਵਿਸ਼ੇ ਤੇ ਸਾਡੇ ਚੈਨਲ ਦੀ ਟੀਮ ਵੱਲੋਂ ਗੁਰਦੁਆਰਾ ਅੰਬ ਸਾਹਿਬ ਦੇ ਮੈਨੇਜਰ ਰਾਜਿੰਦਰ ਸਿੰਘ ਟੋੜਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਸ ਦਿਨ ਅਚਾਨਕ ਸਾਨੂੰ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਜਾਣਾ ਪੈ ਗਿਆ ਸੀ। ਅਸੀਂ ਹਰ ਪੱਖੋਂ ਮੋਰਚੇ ਵਾਲਿਆਂ ਦੇ ਨਾਲ ਹਾਂ ਤੇ ਅੱਗੇ ਤੋਂ ਜਦੋਂ ਵੀ ਦਰਖਤਾਂ ਨੂੰ ਬਚਾਉਣ ਲਈ ਧਰਨੇ ਪ੍ਰਦਰਸ਼ਨ ਦੀ ਕੋਈ ਕਾਲ ਦੇਣਗੇ, ਸਾਡੀ ਜੋ ਵੀ ਡਿਊਟੀ ਲਾਉਣਗੇ, ਅਸੀਂ ਬਾਖੂਬੀ ਨਿਭਾਵਾਂਗੇ। ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਆਗੂਆਂ ਨੇ ਜੋ ਗੱਲਬਾਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਸਾਡੀ ਤੇ ਦਰਖਤਾਂ ਦੀ ਆਵਾਜ਼ ਨੂੰ, ਜਿਹੜੇ ਦਰਖਤਾਂ ਦਰਖਤਾਂ ਨੂੰ ਬਚਾਉਣ ਵਾਸਤੇ ਜਿਹੜੇ ਸੱਜਣ ਮਿੱਤਰ ਸਾਡੇ ਇਕੱਠੇ ਹੋਏ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਇਕੱਠੀਆਂ ਹੋਈਆਂ, ਨਿਹੰਗ ਜਥੇਬੰਦੀਆਂ ਵੱਲੋਂ ਸੇਵਾਦਾਰ ਬਾਬਾ ਜੀ ਆਏ ਤੇ ਮੋਰਚਿਆਂ ਵੱਲੋਂ ਸਫਾਈ ਸੇਵਕ ਸਾਰੇ ਇਕੱਠੇ ਹੋਏ ਨੇ ਐਸਸੀਬੀਸੀ ਮਹਾਪੰਚਾਇਤ ਦੇ ਮੋਰਚੇ ਤੇ। ਤੇ ਜਿਹੜਾ ਸਾਡਾ ਪਿਛਲੇ ਛੇ ਮਹੀਨੇ ਤੋਂ ਲੜਾਈ ਚੱਲ ਰਹੀ ਹੈ ਦਰਖਤਾਂ ਨੂੰ ਬਚਾਉਣ ਲਈ, ਅੰਬ ਸਾਹਿਬ ਗੁਰਦੁਆਰੇ ਦਾ ਨਾਂ ਜਿਹੜਾ ਹੈ ਅੰਬ ਸਾਹਿਬ ਪਿਆ, ਅੰਬ ਅੰਬਾਂ ਦੇ ਦਰਖਤਾਂ ਨੂੰ ਖਾਸ ਕਰ ਬਚਾਉਣ ਦੇ ਵਾਸਤੇ, ਫੁੱਟਪਾਥ ਦੇ ਦਰਖਤਾਂ ਨੂੰ ਬਚਾਉਣ ਵਾਸਤੇ। ਪਰ ਛੇ ਮਹੀਨੇ ਤੋਂ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ, ਉਹਨੂੰ ਜਗਾਉਣ ਲਈ ਅਸੀਂ ਜਿਹੜੀਆਂ ਲਿਖਤੀ ਦਰਖਾਸਤਾਂ ਪਹਿਲਾਂ ਦੇ ਚੁੱਕੇ ਹਾਂ, ਮਾਨਯੋਗ ਅਦਾਲਤ 'ਚ ਵੀ, ਕੋਰਟ 'ਚ ਵੀ ਕੇਸ ਪਾਉਣ ਦੀ ਤਿਆਰੀ ਹੋਈ ਵੀ ਸਾਡੀ। ਤੇ ਅਸੀਂ ਅੱਜ ਪੁੱਡਾ ਦਫ਼ਤਰ ਦਾ ਘਿਰਾਓ ਕਰਕੇ ਆਏ ਸੀ, ਜਿੱਥੇ ਘਿਰਾਓ ਕਰਨ ਦੇ ਬਾਅਦ ਜਦੋਂ ਇੱਕ ਘੰਟਾ ਉੱਥੇ ਪਿੱਟ ਸਿਆਪਾ ਹੋਇਆ, ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ, ਘੜਾ ਭੰਨਿਆ ਗਿਆ, ਪਰ ਪ੍ਰਸ਼ਾਸਨ ਨਹੀਂ ਜਾਗਿਆ। ਜਦੋਂ ਸੰਗਤਾਂ ਨੂੰ ਬੇਨਤੀ ਕੀਤੀ, ਲੋਕ ਤੰਗ ਹੋ ਗਏ, ਇੱਕ ਘੰਟੇ ਬੈਠ ਕੇ, ਡੇਢ ਘੰਟਾ, ਤਾਂ ਸੜਕ ਰੋਕਣੀ ਪਈ। ਸੜਕ ਤੇ ਜਾਮ ਲਾ ਕੇ ਤਾਂ ਉੱਥੇ ਮੰਗ ਪੱਤਰ ਲੈਣ ਆਉਂਦਾ। ਇੱਕ ਬਾਬੂਆਂ ਕੋਲ ਗੇਟ ਆਉਣ ਤੱਕ ਵੀ ਆਪਣਾ ਸਮਾਂ ਨਹੀਂ ਹੈ, ਮੰਗ ਪੱਤਰ ਲੈਣ ਦਾ ਸਮਾਂ ਨਹੀਂ ਹੈ, ਕੰਮ ਦਾ ਕੀ ਕਰਨਗੇ ਲੋਕਾਂ ਦਾ। ਐਸੇ ਤਰ੍ਹਾਂ ਡਾਇਰੈਕਟਰ ਦਫ਼ਤਰ ਗਏ, ਦਫ਼ਤਰ ਦਾ ਘਿਰਾਓ ਕੀਤਾ। ਬਠੋਈ ਕਲਾਂ ਦਾ ਮਸਲਾ ਸੀ ਜਿਹੜਾ ਪੰਚਾਇਤੀ ਮਸਲਾ ਚੱਲ ਰਿਹਾ, ਇੱਕ ਬੜਾ ਤਿੰਨ ਹਿੱਸੇ ਦੀ ਜ਼ਮੀਨ ਨੂੰ ਲੈ ਕੇ, ਉਹ ਵੀ ਮੰਗ ਪੱਤਰ ਜੁਆਇੰਟ ਡਾਇਰੈਕਟਰ ਲੈਣ ਆਇਆ। ਮੈਂ ਉਹਨਾਂ ਨੂੰ ਕਿਹਾ ਜੀ ਦੋ ਵਾਰੀ ਸਾਡੀ ਮੀਟਿੰਗ ਹੋ ਗਈ, ਕਿਉਂ ਨਹੀਂ ਕਾਰਵਾਈ ਹੋਈ ਹੈ? ਤੇ ਸਭ ਤੋਂ ਬੜੀ ਦੁੱਖ ਦੀ ਗੱਲ ਹੈ, ਇਸ ਮਕਸਦ 'ਚ ਦਰਖਤਾਂ 'ਚ ਅਸੀਂ ਅੰਬ ਸਾਹਿਬ ਗੁਰਦੁਆਰੇ ਦੇ ਮੈਨੇਜਰ ਸਾਹਿਬ ਨੂੰ ਬੇਨਤੀ ਕਰਕੇ ਆਏ ਸੀ, ਲਿਖਤੀ ਲੈਟਰ ਦੇ ਕੇ ਆਏ ਸੀ ਅਸੀਂ ਦਸ ਬੰਦੇ ਪ੍ਰੈਸ ਸਾਹਮਣੇ ਵੀ ਸਾਡੀ ਜਿਹੜੀ ਹੈ ਦਰਖਤਾਂ ਨੂੰ ਬਚਾਉਣ ਵਾਸਤੇ, ਗੁਰੂ ਅਹ ਗੁਰਦੁਆਰਾ ਅੰਬ ਸਾਹਿਬ ਦਾ ਇਤਿਹਾਸ ਬਚਾਉਣ ਵਾਸਤੇ ਅਸੀਂ ਤਰਲੋ ਮੱਛੀ ਹੋਏ ਪਏ ਹਾਂ, ਤੁਸੀਂ ਸਾਡਾ ਸਹਿਯੋਗ ਦਿਓ, ਤੁਸੀਂ ਅੱਗੇ ਹੋ ਕੇ ਲੜਾਈ ਲੜੋ, ਸਾਨੂੰ ਸਾਰੇ ਪਾਸੇ ਦੀ ਸਹਿਯੋਗ ਦੀ ਲੋੜ ਹੈ। ਉਸ ਮੈਨੇਜਰ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਵੀ ਸੰਗਤ ਵੀ ਤੁਹਾਡੇ ਕੋਲੇ ਆਊਗੀ ਸਹਿਯੋਗ ਲਈ ਤੇ ਤੁਹਾਡੇ ਵਾਸਤੇ ਲੰਗਰ ਵੀ ਆਊਗਾ, ਪਰ ਉਹ ਜਿਹੜਾ ਪਖੰਡੀ ਮੈਨੇਜਰ ਹੈ ਉਹ ਨਾ ਖੁਦ ਆਪ ਆਇਆ, ਨਾ ਉਹਨੇ ਸੰਗਤ ਭੇਜੀ, ਨਾ ਹੀ ਕੋਈ ਚੌਲਾਂ ਦਾ ਇੱਕ ਚਮਚਾ ਸੌ ਬੰਦੇ ਨੂੰ, ਡੇਢ ਸੌ ਬੰਦੇ ਨੂੰ ਭੇਜਿਆ। ਉਹ ਜਿਵੇਂ ਗੁਰਦੁਆਰੇ ਅਹ ਇਹਨਾਂ ਨੇ ਠੇਕੇ ਤੇ ਲਏ ਹੋਏ ਆ, ਜਿਹੜਾ ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੀ ਚਰਨ ਛੋਹ ਧਰਤੀ ਹੈ, ਤੇ ਇਹ ਸਾਰੇ ਜਿਹੜੇ ਲੋਕ ਹੈ ਇਹ ਤਨਖਾਹ ਤੇ ਬੈਠੇ ਨੇ, ਸੰਗਤ ਦਾ ਕੋਈ ਇਹਨਾਂ ਨੂੰ ਲਾਟ ਨਹੀਂ ਹੈ, ਅੰਬਾਂ ਨਾਲ ਕੋਈ ਉਹ ਨਹੀਂ।
ਇਹ ਮੈਨੇਜਰ ਸਾਹਿਬ ਕੌਣ ਨੇ ਜੀ ਹੁਣ ਇੱਥੇ?
ਰਜਿੰਦਰ ਸਿੰਘ ਟੌਹੜਾ ਮੈਨੇਜਰ ਹੈਗਾ, ਜਿਹਨੂੰ ਅੱਜ ਸਵੇਰੇ ਵੀ ਫੋਨ ਕਰਿਆ, ਕੱਲ ਵੀ ਫੋਨ ਕਰਿਆ ਤੇ ਪਹਿਲਾਂ ਅਸੀਂ ਲਿਖਤੀ ਲੈਟਰ ਵੀ ਦੇ ਕੇ ਆਏ ਨੇ। ਇਸ ਮੈਨੇਜਰ ਦੀ ਤੁਰੰਤ ਇੱਕ ਤਾਂ ਬਦਲੀ ਹੋਵੇ, ਇੱਕ ਅਜਿਹਾ ਮੈਨੇਜਰ ਹੋਵੇ ਜਿਹੜਾ ਲੋਕਾਂ ਦੀ ਸੇਵਾ ਕਰੇ, ਪਬਲਿਕ ਦੀ ਸੇਵਾ ਕਰੇ, ਇਸ ਇਤਿਹਾਸ ਨੂੰ ਅੰਬ ਸਾਹਿਬ ਦੇ ਗੁਰਦੁਆਰੇ ਦੇ ਨੇੜੇ ਅੰਬਾਂ ਨੂੰ ਬਚਾ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਹਮੇਸ਼ਾ ਹੀ ਸਾਡੀ ਆਵਾਜ਼ ਬੁਲੰਦ ਕਰਦੇ ਆ। ਰਹੀ ਅੱਜ ਦੀ ਗੱਲ, ਇਹ ਜਿਹੜਾ ਅੰਬਾਂ ਦਾ ਬਾਗ ਹੈ ਜੀ, ਇਹ ਨਾਲੇ ਇਹ ਬਹੁਤ ਪੁਰਾਣਾ ਬਾਗ ਹੈ। ਅਸੀਂ ਛੋਟੇ ਛੋਟੇ ਹੁੰਦੇ ਸੀ, ਇੱਥੇ ਬਾਗ ਬੜੇ ਸੀਗੇ ਤੇ ਇਹ ਬਾਗ ਨੂੰ ਇਹ ਕੱਟਣ ਜਾ ਰਹੇ ਹੈ। ਤੇ ਅਸੀਂ ਮੈਨੇਜਰ ਸਾਹਿਬ ਨੂੰ ਵੀ ਇਹੀ ਬੇਨਤੀ ਕਰ- ਕਰੀ ਸੀ, ਅੰਬ ਸਾਹਿਬ ਗੁਰਦੁਆਰਾ ਸਾਹਿਬ ਨੂੰ, ਕਿ ਭਾਈ ਸਾਡੇ ਨਾਲ ਆਓ, ਇਹ ਬਾਗ ਨੂੰ ਬਚਾਇਓ। ਹਾਲਾਂਕਿ ਉਹਨਾਂ ਦਾ ਕੰਮ ਹੈ ਇਹ। ਇਸ ਏਰੀਏ ਵਿੱਚ ਸਿਰਫ ਇਹੀ ਬਾਗ ਰਹਿ ਗਿਆ ਜੀ ਅੰਬਾਂ ਦਾ, ਹੋਰ ਕੋਈ ਅੰਬਾਂ ਦਾ ਬਾਗ ਨਹੀਂ ਬਚਿਆ, ਕਿਉਂਕਿ ਆਪਾਂ ਅੰਬ ਸਾਹਿਬ ਗੁਰਦੁਆਰਾ ਸਾਹਿਬ ਨਾਲ ਰਿਲੇਟਡ ਹੈ, ਉਹਦੇ ਨਾਲ ਰਿਲੇਟਡ ਹੈ ਬਾਗ ਇਹ। ਅੰਬ ਸਾਹਿਬ ਕਹਿੰਦੇ ਆਪਾਂ ਗੁਰਦੁਆਰਾ ਸਾਹਿਬ ਨੂੰ। ਜੇ ਬਾਗ ਕੱਟੇ ਗਏ ਤੇ ਰਹਿ ਕੀ ਗਿਆ ਇੱਥੇ? ਗੁਰਦੁਆਰਾ ਸਾਹਿਬ ਦੇ ਚਾਰੇ ਪਾਸੇ ਬੜੇ ਬੜੇ ਮਾਲ ਬਣ ਰਹੇ ਜੀ, ਇਹ ਵੀ ਕਈ ਮੰਜ਼ਿਲਾ ਮਾਲ ਬਣਨਾ ਹੈ ਜੀ, ਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਢੱਕੀ ਜਾਣੀ ਹੈ। ਮੈਂ ਹਾਲੇ ਵੀ ਬੇਨਤੀ ਕਰਦਾ ਗੁਰਦੁਆਰਾ ਸਾਹਿਬ ਪ੍ਰਸ਼ਾਸਨ ਨੂੰ ਕਿ ਗੁਰਦੁਆਰਾ ਸਾਹਿਬ ਨੂੰ ਬਚਾ ਲਓ। ਇਹ ਚਾਰੇ ਪਾਸੇ ਇਹਨਾਂ ਨੇ ਮਾਲ ਬਣਾ ਦੇਣੇ ਹੈ, ਆਪਣੀ ਗੁਰਦੁਆਰਾ ਸਾਹਿਬ ਦੀ ਹੋਂਦ ਵੀ ਅਹ, ਉਹ ਖ- ਖਤਮ ਕਰ ਦੇਣੀ ਹੈ। ਤੇ ਸਿਰਫ ਇੱਕੋ ਬਾ- ਬਾਗ ਬਚਿਆ ਹੈ ਮੋਹਾਲੀ ਦੇ ਵਿੱਚ ਅੰਬਾਂ ਦਾ, ਤੇ ਇਹਨੂੰ ਸਾਡੇ ਨਾਲ ਰਲ ਕੇ ਬਚਾ ਲਓ ਜੇ ਹਾਲੇ ਵੀ ਟਾਈਮ ਹੈ। ਨਹੀਂ ਤਾਂ ਪ੍ਰਸ਼ਾਸਨ ਨੇ ਅਗਰ ਕੋਈ ਨਾ ਸੁਣੀ ਤਾਂ ਬੜਾ ਤਕੜਾ ਐਕਸ਼ਨ ਲਿਆ ਜਾਊਗਾ, ਸਾਰੀਆਂ ਸੜਕਾਂ ਜਾਮ ਕੀਤੀਆਂ ਜਾਊਗੀਆਂ ਤੇ ਸਾਡੇ ਨਾਲ ਅ, ਜ- ਜ- ਮਜ਼ਦੂਰ ਸਭਾ ਵੀ ਸਾਡੇ ਨਾਲ ਹੈ, ਸਾਰੇ ਕ- ਕੂੜੇ ਨਾਲ ਚੌਕ ਭਰੇ ਜਾਣਗੇ। ਬੜਾ ਐਕਸ਼ਨ ਲਿਆ ਜਾਊਗਾ ਇਹ ਬਾਗ ਪਿੱਛੇ। ਸਾਨੂੰ ਜਿੰਨੀਆਂ ਵੀ ਕੁਰਬਾਨੀਆਂ ਦੇਣੀਆਂ ਪਈਆਂ, ਅਸੀਂ ਕੁਰਬਾਨੀਆਂ ਦੇਣ ਨੂੰ ਤਿਆਰ ਹਾਂ, ਪਰ ਬਾਗ ਨੂੰ ਅਸੀਂ ਨਹੀਂ ਕੱਟਣ ਦੇਵਾਂਗੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਦੱਸੇ ਦੱਸਣਾ ਚਾਹੁੰਦਾ ਕਿ ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਸਭ ਤੋਂ ਪਹਿਲਾਂ ਚੰਡੀਗੜ੍ਹ ਦੇ ਪਿੰਡਾਂ ਨੂੰ, ਪੰਜਾਬ ਦੇ ਪਿੰਡਾਂ ਨੂੰ ਉਠਾ ਕੇ ਚੰਡੀਗੜ੍ਹ ਸ਼ਹਿਰ ਵਸਾਇਆ ਸੀ। ਕੌਡੀਆਂ ਦੇ ਭਾਅ ਜ਼ਮੀਨਾਂ ਅਕਵਾਇਰ ਕੀਤੀਆਂ। ਇਸੇ ਤਰ੍ਹਾਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਜਿਹੜੇ ਮੋਹਾਲੀ ਸ਼ਹਿਰ ਦੇ ਵਿੱਚ ਪਿੰਡ ਪੈਂਦੇ ਆ, ਜਿਵੇਂ ਕਿ ਕੁੰਭੜਾ ਔਰ ਮਟੌਰ, ਮੌਲੀ ਬੈਦਵਾਨ ਤੇ ਅੰਬ ਅੰਬ ਸਾਹਿਬ, ਤੇ ਲੰਬਿਆਂ, ਇਹ ਸਾਰੇ ਪਿੰਡਾਂ ਦੀਆਂ ਜ਼ਮੀਨਾਂ ਇਹ ਕੌਡੀਆਂ ਦੇ ਭਾਅ ਖਰੀਦੀਆਂ ਹੋਈਆਂ। ਜਿਹੜੀ ਇਹ ਗੁਰਦੁਆਰਾ ਸਾਹਿਬ ਦੀ ਪਤਾ ਲੱਗਿਆ ਵੀ ਬੱਤੀ ਏਕੜ ਦੇ ਕਰੀਬ ਜ਼ਮੀਨ ਹੈ, ਜਿਹਦੇ ਵਿੱਚ ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਇੱਥੇ ਆਏ ਸੀ। ਚਰਨ ਛੋਹ ਪ੍ਰਾਪਤ ਗੁਰਦੁਆਰਾ, ਸੰਗਤਾਂ ਬੜੀ ਦੂਰੋਂ ਦੂਰੋਂ ਆਉਂਦੀਆਂ, ਜਿਹਦੇ ਵਿੱਚ ਇਹ ਅੰਬਾਂ ਦੇ ਪੇੜ ਕਰਨ ਕੱਟਣ ਤੋਂ ਇਤਰਾਜ਼ ਕੀਤਾ ਸੀ ਸਾਡੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੇ ਸਾਡੀ ਸੰਸਥਾ ਕਾਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ ਵੱਲੋਂ ਅਸੀਂ ਪੂਰਾ ਸਮਰਥਨ ਕਰਦੇ ਹਾਂ ਕਿ ਅਸੀਂ ਇਹ ਜਿਹੜੇ ਅੰਬ ਸਾਹਿਬ ਦੀ ਸਾਡੀ ਨਿਸ਼ਾਨੀ ਹੈ, ਵਿਰਾਸਤ ਗੁਰੂਆਂ ਦੀ, ਉਹਨੂੰ ਅਸੀਂ ਸਾਂਭ ਸੰਭਾਲਣ ਲਈ ਭਾਵੇਂ ਸਾਨੂੰ ਕੁਝ ਵੀ ਕੁਰਬਾਨੀ ਦੇਣੀ ਪਵੇ, ਅਸੀਂ ਇਹ ਅੰਬ ਨਹੀਂ ਕੱਟਣ ਦਿਆਂਗੇ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਪਤਾ ਹੀ ਆ ਵੀ ਸਰਕਾਰ ਅਤੇ ਪ੍ਰਸ਼ਾਸਨ ਕੁਝ ਵੀ ਕਰ ਨਹੀਂ ਰਿਹਾ। ਜਿਹੜੇ ਲੋਕ ਤੰਗ ਹੋ ਕੇ ਸੜਕਾਂ ਤੇ ਜਿਹੜੇ ਕੋ ਉਤਰ ਆਏ ਨੇ, ਇਹ ਜਿਹੜਾ ਬੜਾ ਦੁੱਖ ਦੀ ਗੱਲ ਆ, ਜਿਹੜਾ ਇੱਕ ਇਤਿਹਾਸੀ ਗੁਰੂ ਘਰ ਦੇ ਨਾਲ ਜੁੜੀ ਹੋਈ ਵਿਰਾਸਤ ਗੁਰਦੁਆਰਾ ਅੰਬ ਸਾਹਿਬ ਦੇ ਜਿਹੜੇ ਦਰਖਤ, ਜਿਹੜੀ ਵਿਰਾਸਤ ਮਹਾਰਾਜ ਦੇ ਟਾਈਮ ਤੋਂ ਚੱਲਦੀ ਆ ਰਹੀ ਆ, ਮਹਾਰਾਜ ਨੇ ਇੱਥੇ ਬੈਠ ਕੇ ਅੰਬ ਚੂਪੇ, ਸਿੰਘਾਂ ਦੇ ਪੜਾਅ ਲਾਏ, ਘੋੜੇ ਬੰਨੇ ਸਾਰੇ, ਇਹ ਸਾਰੀ ਜਿਹੜੀ ਜ਼ਮੀਨ ਜ਼ਬਤ ਕਰ ਰਿਹਾ ਪੁੱਡਾ। ਸੁਖਬੀਰ ਬਾਦਲ ਦੇ ਨਾਲ ਮਿਲ ਕੇ ਪੁੱਡਾ ਜਿਹੜਾ ਇਹ ਜ਼ਬਤ ਕਰ ਰਿਹਾ ਹੈ। ਇਹ ਬਹੁਤ ਮਾੜੀ ਗੱਲ ਆ ਤੇ ਇਹ ਜਿਹੜਾ ਮੈਨੇਜਰ ਬਹੁਤ ਗਲਤ ਬੰਦਾ, ਇਹਨੂੰ ਬਦਲਣਾ ਚਾਹੀਦਾ। ਗਰੀਬ ਗੁਰਬਿਆਂ ਨੂੰ ਪ੍ਰਸ਼ਾਦਾ ਛਕਣ ਤੋਂ ਰੋਕਦਾ ਹੈ ਤੇ ਇਹਨਾਂ ਨੇ ਦੁਕਾਨਦਾਰੀਆਂ ਬਣਾਈਆਂ ਹੋਈਆਂ, ਤਨਖਾਹੀਏ ਬੈਠੇ ਨੇ ਇਹ। ਕੋਈ ਇਹੋ ਜਿਹਾ ਵਧੀਆ ਮੈਨੇਜਰ ਆਵੇ ਜਿਹੜਾ ਗੁਰੂ ਨੂੰ ਮੰਨਣ ਵਾਲਾ ਹੋਵੇ, ਗੁਰੂ ਦਾ ਭੈ ਮੰਨਣ ਵਾਲਾ ਹੋਵੇ ਤੇ ਸੰਗਤ ਨੂੰ ਇੱਕ ਅੱਖ ਨਾਲ ਦੇਖਦਾ ਹੋਵੇ। ਤੇ ਇਹ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਵੀ ਇਹ ਜਿਹੜੀਆਂ ਤੂੰ ਸਿਆਸਤੀ ਰੋਟੀਆਂ ਨੇ ਜਿਹੜੀਆਂ ਇੱਥੇ ਨਾ ਸੇਕ ਪੰਜਾਬ ਦੇ ਉੱਤੇ। ਪੰਜਾਬ ਜਿਹੜਾ ਅੱਗੇ ਹੀ ਬਹੁਤ ਜਿਹੜਾ ਕਿ ਮੁਸੀਬਤਾਂ ਦੇ ਨਾਲ ਜੂਝ ਰਿਹਾ, ਲੋਕ ਪਾਣੀ ਘਰਾਂ ਦੇ ਘਰ ਰੁੜ ਰਹੇ ਨੇ। ਇਹ ਇੱਥੇ ਇੱਕ ਵੀਡੀਓ ਵਾਇਰਲ ਹੋਈ ਸੀ, ਉਹ ਜਹਾਜ਼ ਤੇ ਹੈਲੀਕਾਪਟਰ ਤੇ ਗਿਆ ਦੌਰਾ ਕਰਨ ਵਾਸਤੇ, ਜਿਹੜੇ ਲੋਕਾਂ ਨੇ ਸਮਾਨ ਢਕਿਆ ਹੋਇਆ ਸੀ ਤਰਪਾਲਾਂ ਪਾ ਪਾ, ਤੰਬੂ ਪਾ ਪਾ, ਉਹ ਵੀ ਮੀਂਹ ਪੈਂਦੇ ਜਿੰਨੇ ਸਾਰੇ ਉਡਾਤੇ। ਹੋਰ ਇਹਨੇ ਸਹਾਇਤਾ ਪੰਜਾਬ ਦੀ ਕੀ ਕਰਨੀ ਆ? ਤੇ ਇਹ ਜਿਹੜਾ ਕੇਜਰੀਵਾਲ ਦਾ ਦਲਾਲ ਹੈਗਾ, ਸੈਂਟਰ ਦਾ ਦਲਾਲ ਆ, ਗਾਹਾਂ ਵਾਸਤੇ ਇਹ ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਇਹ ਜਿਹਨੂੰ ਵੋਟ ਤਾਂ ਕੀ, ਇਹਨੂੰ ਘਰ ਨਾ ਵੜਨ ਦਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।